ਅੱਜ ਦੀ ਵੀਡੀਓ ਵਿੱਚ ਆਪਾਂ 6 ਨਗਾਂ ਦੀ ਵੀਡੀਓ ਬਣਾਈ ਆ, 6 ਦੇ 6 ਐ ਮਤਲਬ ਟੌਪ ਦੇ ਆ। ਬਾਈ ਕਾਲੇ, ਜਿਹੜੀ ਪਹਿਲੇ ਨੰਬਰ ਤੇ ਆਪਾਂ ਵੈੜ ਦੇਖ ਰਹੇ ਆ, ਇੱਕ ਤਾਂ ਬਾਈ ਤਾਜੀ ਸੂਈ ਆ ਤੇ ਚਾਰ ਗੱਬਣ, ਇੱਕ ਤੋਕੜ ਗੱਬਣ, ਚੈੱਕ ਪਾਸ ਆ ਤੇ 8 ਲੀਟਰ ਬਾਈ ਉਹਨਾਂ ਦੇ ਥੱਲੇ ਦੁੱਧ ਆ। ਬਾਈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਕਾਲੇ ਗਾਂ ਦੇਖ ਰਹੇ ਆ, ਕਿਹੜਾ ਸੂਆ?
ਇਹ ਤੜਕੇ ਸੂਈ ਹੈ ਬਾਈ, ਦੂਜੇ ਸੂਏ ਦਾ।
ਦੂਜਾ ਸੂਆ ਸੂਈ ਆ, ਤੜਕੇ ਸੂਈ ਆ, ਜੇਰ ਬਾਈ ਆ ਪਈ ਆ ਕੰਪਲੀਟ ਆ ਬੱਠਲ ਚ, ਠੰਡੀ ਸੀਲ ਫੁੱਲ ਆ।
ਜੇਰ ਪੈ ਗਈ, ਠੰਡੀ ਠੰਡੀ ਬਰਫ ਵਰਗੀ ਆ ਪੂਰੀ ਲੈ।
ਕਿੰਨਾ ਬੋਲਾ ਕੱਢਤਾ ਫਿਰ?
ਬੋਲਾ ਬਾਈ 3 ਕੁ ਲੀਟਰ ਕੱਢਿਆ।
ਠੀਕ ਆ।
ਹਾਂ, ਬੱਸੀ ਆ ਗਈ ਮਗਰ।
ਬੱਚਾ ਬੱਸਾ ਆ ਗਿਆ, ਬੱਸੀ ਆ ਗਈ ਨਾ ਮਗਰ ਬੱਚਾ ਕਰਮ ਵਾਲੇ ਨੇ ਬਾਈ ਬੱਸੀ ਦੇਤੀ, ਬੱਸੀ ਬਹੁਤ ਕੁਆਲਿਟੀ ਦਿੱਤੀ। ਕੀ ਮੁੱਲ ਦੇਣ?
62 ਦੀ ਦੇ ਦਿਆਂਗੇ।
62 ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਹਾਂ
ਅੱਗੇ 2 ਨੰਬਰ, 8 ਲੀਟਰ ਦੁੱਧ ਆ, 8 ਲੀਟਰ ਬਾਈ ਕਹਿੰਦਾ ਦੁੱਧ ਆ ਤੇ 5 ਮਹੀਨਿਆਂ ਦੀ ਚੈੱਕ ਪਾਸ ਆ।
ਹਾਂ, 5 ਮਹੀਨੇ ਦੀ ਗੱਭਣ ਹੈ, ਜਿੱਤੋਂ ਮਰਜ਼ੀ ਕਰਾ ਲੇ ਅਗਲਾ, ਆਪਾਂ ਮੁੱਲ ਫੋਨ ਤੇ ਕਰਾਂਗੇ ਇਹਦਾ।
ਮੁੱਲ ਬਾਈ ਕਹਿੰਦਾ ਫੋਨ ਤੇ ਹੋਊਗਾ ਤੇ ਮੁੱਲ ਜਾਇਜ਼ ਹੋਊ। ਅੱਗੇ 3 ਨੰਬਰ, ਖੀਰਾ ਬੱਚਾ, ਖੀਰੀ ਵੱਛੀ ਆ ਬਾਈ, ਦੰਦੋਂ ਸੂੰਦੀ ਆ, ਮੰਨ ਕੇ ਚੱਲੋ ਦੰਦੋਂ ਖੀਰੀ ਆ ਹਜੇ।
ਹਾਂ, ਖੀਰਾ ਬੱਚਾ ਬਾਈ,
ਤੇ ਲੇਵੇ ਦੀ ਫਿਟਿੰਗ ਚੈੱਕ ਕਰੋ, ਬੜੀ ਕਮਾਲ ਦੇ, ਥਣ ਬਹੁਤ ਚੰਗਾ ਲੱਗਾ ਮੁੱਠੀ ਵਾਲਾ। ਕਿੰਨਾ ਦੁੱਧ ਦੇ
ਇਹ ਦੁੱਧ ਦੇ ਦੂਗਾ 13 ਲੀਟਰ ਜਾਂ 13 14 ਲੀਟਰ।
ਐਰ ਸ਼ਹਿਰ ਦਾ ਬੱਚਾ ਆ ਗਿਆ।
ਹਾਂ, ਕਹਿਣ ਤਾਂ ਇਹ ਨਹੀਂ ਪਤਾ ਦੁੱਧ 14 15 ਵੀ ਦੇ ਦੇ, ਨਹੀਂ 13 ਤਾਂ ਪੱਕੇ ਹੀ ਦੇਊਗੀ,
ਮੁੱਲ ਬਾਈ ਤੇ ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 52,000 ਦੀ ਆਪਾਂ ਦੇ ਦੇਣੀ ਆ।
52 ਹੀ ਦੇ ਦਿਆਂਗੇ।
ਥਣ ਬਹੁਤ ਚੰਗਾ ਲੱਗਾ ਵਾ, ਸਾਫ ਸੁਥਰੇ ਲੇਵੇ ਦੀ ਆ। ਅੱਗੇ ਆ ਗਈ ਕਾਲੇ 4 ਨੰਬਰ,
ਇਹ ਡਾਕਟਰ ਪਲੂਣ ਵੱਛੀ ਸੂੰਦੀ ਹੈ।
ਪਲੂਣ ਸੂੰਦੀ ਆ, 72 ਦੀ ਆਪਾਂ ਬਾਈ ਕਹਿੰਦਾ ਇਹ ਦੇ ਦਾਂਗੇ।
ਹਾਂ, 72 ਦੀ ਦੇ ਦਿਆਂਗੇ ਬਾਈ।
ਫੀਡਿੰਗ ਚੈੱਕ ਕਰੋ ਬਾਈ, ਲੇਵੇ ਦੀ ਬੜੀ ਕਮਾਲ ਦੀ ਆ। ਅੱਗੇ ਬਾਈ ਕਬੂਤਰ ਦਾ ਬੱਚਾ ਆ ਗਿਆ 5 ਨੰਬਰ, 77.5 ਦੀ ਦੇ ਦਾਂਗੇ, ਸੂਟ ਸੱਪਾ ਹੋ ਜੂ।
ਹਾਂ, 5 ਨੰਬਰ ਇਹ 77.5 ਦੀ ਦੇ ਦਿਆਂਗੇ ਬਾਈ, ਛੋਟ ਛੱਪਾ ਕਰ ਦਿਆਂਗੇ।
ਕਿੰਨਾ ਦੁੱਧ ਦੇ ਦੂ?
ਦੁੱਧ ਦੇ ਦੂ 20 ਕਿਲੋ ਵੱਛੀ।
ਠੀਕ ਆ।
ਹਾਂ,
ਅੱਗੇ ਲਾਸਟ ਤੇ ਬਾਈ
ਇਹ ਬਾਈ 2 ਘੱਟ 80 ਦੇ ਦਿਆਂਗੇ।
2 ਘੱਟ 80 ਦੇ ਦੋਂਦੀ ਵੱਛੀ ਆ ਬਾਈ, ਪਲੂਣ ਸੂੰਦੀ ਆ, ਥਣ ਹਵਾਨਾ ਬੜਾ ਚੰਗਾ ਲੱਗਾ, ਮੁੱਠੀ ਵਾਲਾ ਥਣਾ, ਚਾਰੇ ਥਾਣਾ ਪੂਰੇ ਗੈਪ ਤੇ ਲੱਗਿਆ ਹੋਇਆ।
ਦੋਂਦੀ ਵੱਛੀ ਹੈ ਪਹਿਲੇ ਸੂਏ।
ਹਵਾਨੇ ਦੀ ਫਿਟਿੰਗ ਚੈੱਕ ਕਰੋ, ਬੜੀ ਕਮਾਲ ਦੀ ਆ। ਤੇ ਜਿਹੜੀ ਆਪਾਂ ਵੀਡੀਓ ਬਣਾਈ ਆ ਬਾਈ ਪਿੰਡ ਦੀਪਗੜ੍ਹ ਤੋਂ ਬਣਾਈ ਆ ਤੇ ਬਾਈ ਦਾ ਨਾਮ ਹੈਗਾ ਕਾਲਾ, ਕਾਲਾ ਦੀਪਗੜ੍ਹ ਵਾਲਾ ਬਾਈ ਦਾ ਨਾਮ ਹੈਗਾ ਬਾਈ।
ਦੀਪਗੜ੍ਹ।
ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈਂਦਾ, ਤਹਿਸੀਲ ਤਪਾ ਪੈਂਦੀ ਆ ਬਾਈ। ਕੰਟੈਕਟ ਨੰਬਰ ਬੋਲ ਦਿਓ ਕਾਲੇ।
99 58 10 183।
ਠੀਕ ਆ ਬਾਈ।